ਇੰਸਟਾਗ੍ਰਾਮ ਤੇ ਮਸ਼ਹੂਰ ਕਮਲ ਕੌਰ ਭਾਬੀ ਦੀ ਮੌਤ ਦੇ ਮਾਮਲੇ ਵਿੱਚ ਇੱਕ CCTV ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿਵੇਂ ਇੱਕ ਵਿਅਕਤੀ ਇਸ ਗੱਡੀ ਨੂੰ ਚਲਾ ਕੇ ਆ ਰਿਹਾ, ਜਿਸ ਗੱਡੀ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਬਰਾਮਦ ਹੋਈ ਸੀ, ਤੇ ਬੰਦਾ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਹੈ, ਕੰਨ ਨੂੰ ਫੋਨ ਲਾਉਂਦਾ ਹੈ ਤੇ ਅੱਗੇ ਜਾ ਕੇ ਕਿਸੇ ਨਾਲ ਗੱਲਬਾਤ ਕਰਦਾ ਹੈ। ਉਸ ਤੋਂ ਬਾਅਦ ਫਿਰ ਵਾਪਸ ਆਣ ਕੇ ਗੱਡੀ ਦੇ ਵਿੱਚ ਬੈਠਦਾ ਹੈ। ਤਾਂ ਤੁਸੀਂ ਦੇਖੋ ਕਿਵੇਂ ਸ਼ਾਤਿਰ ਤਰੀਕੇ ਦੇ ਨਾਲ ਗੱਡੀ ਨੂੰ ਫਿਰ ਪਾਰਕਿੰਗ ਦੇ ਵਿੱਚ ਖੜਾ ਕਰਦਾ ਹੈ। ਤਾਂ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਇਸ CCTV ਫੁਟੇਜ ਰਾਹੀਂ ਦੋਸ਼ੀ ਤੱਕ, ਕਾਤਲ ਤੱਕ ਪਹੁੰਚਿਆ ਜਾ ਸਕਦਾ ਹੈ। ਅਜੇ ਤੱਕ ਇਹ ਪੂਰਾ ਨਹੀਂ ਪਤਾ ਕਿ ਕਾਤਲ ਇਹ ਵਿਅਕਤੀ ਹੈ ਜਾਂ ਫਿਰ ਇਸ ਨੂੰ ਗੱਡੀ ਹੀ ਅੱਗੇ ਪਾਰਕਿੰਗ ਕਰਨ ਵਾਸਤੇ ਹੀ ਕਿਹਾ ਸੀ। ਪਿੱਛੇ ਕੌਣ ਹੈ, ਪੁਲਿਸ ਵੱਡੇ ਖੁਲਾਸੇ ਕਰ ਸਕਦੀ ਹੈ। ਦੱਸ ਦਿੰਦੇ ਹਾਂ, ਕਮਲ ਕੌਰ ਜੋ ਇੰਸਟਾਗ੍ਰਾਮ ਤੇ ਕਾਫੀ ਵੀਡੀਓ ਪਾਉਣ ਦੇ ਚਰਚਾ ਦੇ ਵਿੱਚ ਸੀ, ਕਾਫੀ ਅਸ਼ਲੀਲ ਵੀਡੀਓ ਵੀ ਕਮਲ ਕੌਰ ਵੱਲੋਂ ਡਬਲ ਮੀਨਿੰਗ ਕਰਕੇ ਪਾਈਆਂ ਜਾਂਦੀਆਂ ਸੀ, ਜਿਸ ਤੋਂ ਬਾਅਦ ਦੱਸ ਦਿੰਦੇ ਹਾਂ, ਬੀਤੇ ਦਿਨਾਂ ਦੇ ਵਿੱਚ ਕਮਲ ਕੌਰ ਨੂੰ ਧਮਕੀਆਂ ਵੀ ਆਈਆਂ ਸੀ ਗੈਂਗਸਟਰਾਂ ਵੱਲੋਂ ਕਿ ਇਹ ਅਸ਼ਲੀਲ ਵੀਡੀਓ ਪਾਉਣੀਆਂ ਬੰਦ ਕਰ ਦਿਓ, ਨਹੀਂ ਤਾਂ ਇਸ ਦਾ ਨਤੀਜਾ ਗਲਤ ਨਿਕਲੇਗਾ। ਤਾਂ ਇਸੇ ਨੂੰ ਲੈ ਕੇ ਹੁਣ ਪੁਲਿਸ ਉਹਨਾਂ ਐਂਗਲਾਂ ਨਾਲ ਵੀ ਦੇਖ ਰਹੀ ਹੈ। ਤੁਸੀਂ ਦੇਖੋ ਜਿਸ ਤਰੀਕੇ ਨਾਲ ਇਹ CCTV ਸਾਹਮਣੇ ਆਈ ਹੈ, ਤਾਂ ਹੁਣ ਪੁਲਿਸ ਕੁਝ ਕੁ ਦਿਨਾਂ ਦੇ ਵਿੱਚ ਇਸ ਕੇਸ ਬਾਰੇ ਵੱਡੇ ਖੁਲਾਸੇ ਕਰ ਸਕਦੀ ਹੈ। ਜਲਦੀ ਹੀ ਇਹਨਾਂ ਦੋਸ਼ੀਆਂ ਨੂੰ ਪੁਲਿਸ ਫੜਨ ਦੇ ਵਿੱਚ ਕਾਮਯਾਬ ਹੋ ਸਕਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਖਬਰ ਵਾਇਰਲ ਹੋ ਰਹੀ ਹੈ। ਭੁੱਚੋ ਖੁਰਦ ਜੋ ਯੂਨੀਵਰਸਿਟੀ ਬਣੀ ਹੋਈ ਹੈ, ਉਸ ਦੇ ਪਾਰਕਿੰਗ ਦੀ ਗੱਡੀ ਦੇ ਵਿੱਚੋਂ 3-4 ਦਿਨ ਪੁਰਾਣੀ ਲਾਸ਼ ਜੋ ਕਮਲ ਕੌਰ ਦੀ ਮਿਲੀ ਹੈ। ਦੱਸ ਦਿੰਦੇ ਹਾਂ, ਕਮਲ ਕੌਰ ਦੇ ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਕਮਲ ਕੌਰ ਨੇ ਕਿਹਾ ਸੀ ਕਿ ਮੈਂ ਕਿਤੇ ਪ੍ਰਮੋਸ਼ਨ ਕਰਵਾਉਣ ਜਾ ਰਹੀ ਹਾਂ, ਜਾਂ ਫਿਰ ਕਈ ਪਰਿਵਾਰਕ ਮੈਂਬਰ ਇਹ ਕਹਿ ਰਹੇ ਨੇ ਕਿ ਗੱਡੀ ਠੀਕ ਕਰਾਉਣ ਜਾ ਰਹੀ ਹਾਂ। ਇਸ ਤਰੀਕੇ ਦੀ ਗੱਲ ਪਰਿਵਾਰਕ ਮੈਂਬਰਾਂ ਵੱਲੋਂ ਕਹੀ ਜਾ ਰਹੀ ਹੈ। ਪਰ ਦੂਜੇ ਪਾਸੇ ਹੁਣ ਲਾਸ਼ ਮਿਲਣ ਤੋਂ ਬਾਅਦ ਇਹ ਖਬਰ ਪੂਰੀ ਚਰਚਾ ਦੇ ਵਿੱਚ ਬਣੀ ਹੋਈ ਹੈ। ਪੁਲਿਸ ਲਗਾਤਾਰ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਉਸੇ ਗੱਡੀ ਦੀ ਤਸਵੀਰਾਂ ਦਿਖਾ ਰਹੀ ਹੈ ਜਿਸ ਗੱਡੀ ਦੇ ਵਿੱਚ ਲਾਸ਼ ਮਿਲੀ ਹੈ, ਤੇ ਦੂਜੇ ਪਾਸੇ ਜੋ CCTV ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਇਹ ਸ਼ਖਸ ਤੁਸੀਂ ਦੇਖੋ ਕਿਵੇਂ ਬੜੇ ਸ਼ਾਤਿਰ ਤਰੀਕੇ ਦੇ ਨਾਲ ਗੱਡੀ ਨੂੰ ਖੜੀ ਕਰਕੇ ਉਸ ਜਗ੍ਹਾ ਤੋਂ ਕੰਨ ਨੂੰ ਫੋਨ ਲਾ ਕੇ ਨਿਕਲ ਜਾਂਦਾ ਹੈ। ਭਾਵੇਂ ਕਿ ਪਾਰਕਿੰਗ ਦੇ ਵਿੱਚ ਦੱਸਿਆ ਜਾ ਰਿਹਾ ਕਿ CCTV ਕੈਮਰੇ ਵੀ ਲੱਗੇ ਹੋਏ ਨੇ। ਹੁਣ ਜਲਦੀ ਹੀ ਪੁਲਿਸ ਉਹਨਾਂ ਕੈਮਰੇ ਦੀ ਫੁਟੇਜ ਰਾਹੀਂ ਇਸ ਦੋਸ਼ੀ ਤੱਕ ਪਹੁੰਚ ਸਕਦੀ ਹੈ ਕਿ ਕਤਲ ਆਖਰ ਕੀਤਾ ਕਿਸਨੇ ਹੈ, ਕਿਉਂਕਿ ਕਾਫੀ ਐਂਗਲਾਂ ਤੋਂ ਪੁਲਿਸ ਜਾਂਚ ਕਰ ਰਹੀ ਹੈ ਕਿ ਕਈ ਲੋਕ ਥ੍ਰੈਟ ਜਿਹੜੇ ਦੇ ਰਹੇ ਸੀ ਕਮਲ ਕੌਰ ਨੂੰ। ਦੂਜੇ ਪਾਸੇ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹੁਣ CCTV ਦੇ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਪੁਲਿਸ ਇਹਨਾਂ ਦੋਸ਼ੀਆਂ ਤੱਕ ਪਹੁੰਚ ਜਾਵੇਗੀ। ਇਸ ਤਰੀਕੇ ਨਾਲ ਪੁਲਿਸ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ।